ਬਟਾਲਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਹੈਰੋਇਨ, ਡਰੱਗ ਮਨੀ ਅਤੇ ਕਾਰ ਸਮੇਤ ਦੋ ਤਸਕਰਾਂ ਨੂੰ ਕੀਤਾ ਗ੍ਰਿਫਤਾਰ। ਬਟਾਲਾ ਪੁਲਿਸ ਅਧੀਨ ਆਉਂਦੇ ਥਾਣਾ ਘੁਮਾਣ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਪ੍ਰਾਪਤ ਹੋਈ, ਜਦੋਂ ਦੋ ਨੌਜਵਾਨਾਂ ਨੂੰ ਪੈਂਤੀ ਗ੍ਰਾਮ ਹੈਰੋਇਨ, ਛੱਤੀ ਹਜ਼ਾਰ ਅੱਠ ਸੌ ਰੁਪਏ ਡਰੱਗ ਮਨੀ ਅਤੇ B M W ਕਾਰ ਸਮੇਤ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਇਹ ਜਾਣਕਾਰੀ ਦਿੰਦਿਆਂ ਥਾਣਾ ਘੁਮਾਣ ਦੇ ਐਸਐਚਓ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਪਾਰਟੀ ਸਮੇਤ ਥਾਣਾ ਘੁਮਾਣ ਤੋਂ ਭਗਤੂਪੁਰ, ਪੰਡੋਰੀ, ਸਿੱਧਵਾਂ ਕਲਾਂ, ਸਦਵਾਂ ਖੁਰਦ ਆਦਿ ਪਿੰਡਾਂ ਨੂੰ ਗਸ਼ਤ ਕਰਨ ਜਾ ਰਹੇ ਸਨ ਕਿ ਪੁਲਿਸ ਪਾਰਟੀ ਪਿੰਡ ਸਦਵਾਂ ਕੋਲ ਪਹੁੰਚੀ ਤਾਂ ਸਦਵਾਂ ਸਾਈਡ ਵੱਲੋਂ ਇੱਕ ਕਾਲੇ ਰੰਗ ਦੀ B M W ਗੱਡੀ ਆਉਂਦੀ ਦਿਖਾਈ ਦਿੱਤੀ, ਜਿਸ ਵਿੱਚ ਦੋ ਮੋਨੇ ਵਿਅਕਤੀ ਸਵਾਰ ਸਨ। ਜਦੋਂ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹਨਾਂ ਨੇ ਇੱਕ ਲਿਫਾਫੇ ਨੂੰ ਥੱਲੇ ਸੁੱਟਿਆ ਅਤੇ ਪੁਲਿਸ ਪਾਰਟੀ ਵੱਲੋਂ ਉਹਨਾਂ ਨੂੰ ਇਸ ਸਮੇਂ ਗ੍ਰਿਫਤਾਰ ਕਰ ਲਿਆ। ਜਦ ਲਿਫਾਫੇ ਨੂੰ ਖੋਲ੍ਹ ਕੇ ਦੇਖਿਆ ਤਾਂ ਉਸ ਵਿੱਚੋਂ ਤੀਹ ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਨ੍ਹਾਂ ਨੇ ਆਪਣਾ ਨਾਂ ਗੁਰਮੀਤ ਸਿੰਘ ਉਰਫ ਨਿੱਕਾ ਵਾਸੀ ਭੋਮਾ ਅਤੇ ਗੁਰਪਾਲ ਸਿੰਘ ਉਰਫ ਗੋਰਾ ਵਾਸੀ ਭਗਤੂਪੁਰਾ ਦੱਸਿਆ ਹੈ। ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ ਤੇ ਹੋਰ ਵੀ ਕਈ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਇਹ ਕੱਲ੍ਹ ਏਐਸਆਈ ਸਰਵਣ ਸਿੰਘ ਥਾਣਾ ਘੁਮਾਣ ਵੱਲੋਂ ਦੌਰਾਨ ਨਾਕਾਬੰਦੀ ਗੁਰਪਾਲ ਸਿੰਘ ਗੋਰਾ ਪੁੱਤਰ ਮੋਹਨ ਸਿੰਘ ਵਾਸੀ ਭਗਤੂਪੁਰ ਤੇ ਗੁਰਮੀਤ ਸਿੰਘ ਪੁੱਤਰ ਜਰਨੈਲ ਸਿੰਘ ਵਾਸੀ ਭੋਮਾ ਥਾਣਾ ਘੁਮਾਣ ਪਾਸਿਓਂ ਪੈਂਤੀ ਗ੍ਰਾਮ ਹੈਰੋਇਨ ਬਰਾਮਦ ਕਰਕੇ ਗੁਰਮੀਤ ਸਿੰਘ ਦੇ ਕੋਲ ਜਿਹੜੀ ਸੀ B M W ਗੱਡੀ ਸੀਗੀ, ਛੱਤੀ ਹਜ਼ਾਰ ਅੱਠ ਸੌ ਰੁਪਈਆ ਡਰੱਗ ਮਨੀ ਬਰਾਮਦ ਹੋਈ ਆ ਨਾਲ ਤੇ ਐਫ ਆਈ ਆਰ ਦਰਜ ਕੀਤੀ ਗਈ ਆ। ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ। ਇਹਨਾਂ ਦਾ ਰਿਮਾਂਡ ਹਾਰ ਕਰ ਹਾਸਲ ਕਰਕੇ ਇਹਨਾਂ ਦੇ ਫਾਰਵਰਡ ਬੈਕਵਰਡ ਦਾ ਜਿਹੜਾ ਪਤਾ ਲਗਾਇਆ ਜਾ ਰਿਹਾ, ਜਿੱਥੋਂ ਇਹ ਲਿਆਉਂਦੇ ਨੇ ਉਹਨਾਂ ਦੋਸ਼ੀਆਂ ਨੂੰ ਵੀ ਇਹਨਾਂ ਦੀ ਪੁੱਛਗਿੱਛ ਤੇ
ਇਹ ਸਰ ਜਿਹੜੇ ਜਿਹੜੇ ਦੋਵੇਂ ਦੋਸ਼ੀ ਫੜੇ, ਇਹਨਾਂ ਦੇ ਬੈਕਗ੍ਰਾਉਂਡ ਕਿੱਦਾਂ ਦੀ?
ਨਾਮਜ਼ਦ ਕੀਤਾ ਜਾਵੇਗਾ।
ਇਹਨਾਂ ਦੇ ਪਹਿਲਾਂ ਵੀ ਮੁਕੱਦਮੇ ਦਰਜ ਆ?
ਜਿਹੜਾ ਭਗਤੂਪੁਰ ਵਾਲਾ ਗੁਰਮੀਤ ਸਿੰਘ ਆ, ਇਹ 'ਤੇ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਨੇ ਐਕਸਾਈਜ਼ ਐਕਟ ਦੇ, ਤੇ ਇਹ ਮੁੜ ਕੇ ਆਪਣਾ ਜਦੋਂ ਪੁਲਿਸ ਨੇ ਸਖਤਾਈ ਕੀਤੀ ਤੇ ਆਪਣੇ ਪਰਿਵਾਰ ਸਮੇਤ ਅੰਮ੍ਰਿਤਸਰ ਚਲਾ ਗਿਆ। ਤੇ ਹੁਣ ਕਰੀਬ ਤਿੰਨ ਕੁ ਮਹੀਨੇ ਤੋਂ ਫਿਰ ਆਇਆ ਸੀਗਾ ਤੇ ਫਿਰ ਇਹਨੇ ਆ ਭੂਮੀ ਵਾਲੇ ਨਾਲ ਰਲ ਕੇ ਉਹਦੇ ਕੋਲ ਹੈਰੋਇਨ ਲਿਆ ਕੇ ਤੇ ਸੇਲ ਦਾ ਅਗਾੜੀ ਕੰਮ ਸ਼ੁਰੂ ਇਹਨੇ ਕਰ ਦਿੱਤਾ।
ਇਹ ਕਿੰਨੇ ਕੁ ਚਿਰ ਤੋਂ ਕੰਮ ਕਰਦੇ ਜੀ?
ਜੇ ਆ ਭਗਤੂਪੁਰ ਵਾਲੇ ਦੀ ਗੱਲ ਕਰੀਏ ਤਾਂ ਪਹਿਲਾਂ ਵੀ ਇਹ ਇਸ ਧੰਦੇ ਵਿੱਚ ਰਿਹਾ ਹੈ, ਤਾਂ ਹੀ ਇੱਥੇ ਪਹਿਲਾਂ ਵੀ ਚਾਰ ਐਫ ਆਈ ਆਰਾਂ ਦਰਜ ਨੇ ਤੇ ਭੋਮੇ ਵਾਲੇ ਤੇ ਜਿਹੜੀ ਅਜੇ ਪਹਿਲੀ ਐਫ ਆਈ ਆਰ ਦਰਜ ਹੋਈ ਆ, ਇਹ ਮੇਨ ਇਹ ਦੋਸ਼ੀ ਹੈਗਾ, ਇਹਨੇ ਹੀ ਇਹਨੂੰ ਗਾ ਸੇਲ ਦੀ ਪਰਚੇਜ ਕਰਦਾ ਸੀ।
ਇਹ ਜਿਹੜੀ ਗੱਡੀ ਤੁਸੀਂ ਨਾਲ ਰਿਕਵਰ ਕੀਤੀ ਆ, ਇਹ ਕਾਗਜ਼ ਇਹਨਾਂ ਦੇ ਨਾਂ ਤੇ ਆ ਜਾਂ ਇਹ ਚੋਰੀ ਦੀ ਆ? ਇਹਦੀ ਤਫਤੀਸ਼ ਕਰ ਲਈ ਜੀ?
ਗੱਡੀ ਜਿਹੜੀ ਆ ਫਿਲਹਾਲ ਮੁੱਢਲੀ ਤਫਤੀਸ਼ ਚੋਂ ਇਹਦੀ ਨੇ ਭੋਮੇ ਵਾਲੇ ਮੁੰਡੇ ਦੀ ਆ, ਇਹ ਡਿਲੀਵਰੀ ਦਾ ਵੀ ਕੰਮ ਕਰਦਾ ਸੀਗਾ। ਬਾਕੀ ਆਪਾਂ ਵੈਰੀਫਾਈ ਕਰ ਰਹੇ ਹਾਂ, ਜੋ ਵੀ ਇਨਵੈਸਟੀਗੇਸ਼ਨ ਦੇ ਸਾਹਮਣੇ ਆਊਗਾ। ਗੱਡੀ ਫਿਲਹਾਲ ਇਹਦੀ ਆ, ਇਹਦਾ ਮਾਲਕ ਹੈ।